ਮੋਹਿਤ ਹਰਿਆਣੇ ਤੋਂ ਪਹੁੰਚਿਆ ਸਾਡੇ ਕੋਲੇ, 3 ਭੈਣਾਂ ਦਾ ਇਕੱਲਾ ਭਰਾ, ਪਰ ਅੱਜ ਸੰਗਲ ਨਾਲ ਬੰਨ੍ਹ ਕੇ ਲਿਆਉਣਾ ਪਿਆ। ਪਿਛਲੇ 7 ਸਾਲਾਂ ਤੋਂ ਹਰੀਸ਼ ਕੁਮਾਰ ਜੀ ਆਪਣੇ ਪੁੱਤ ਨੂੰ ਸੰਗਲ ਨਾਲ ਬੰਨ੍ਹ ਕੇ ਰੱਖਣ ਲਈ ਮਜਬੂਰ। ਤੇ ਮੋਹਿਤ ਹੋਣਹਾਰ ਆ, ਮੋਹਿਤ ਪੜ੍ਹਿਆ ਲਿਖਿਆ ਨੌਜਵਾਨ ਆ। ਲੈ ਮੋਹਿਤ ਖੋਲ ਦਈਏ, ਚੱਲ ਫਿਰ ਲੈ ਵੀ ਮੋਹਿਤ ਵੀਰੇ, ਆਪਾਂ ਅੱਜ ਸੰਗਲ ਖੋਲਣ ਲੱਗੇ ਆ। waheguru ਜੀ ਸੱਚੇ ਪਾਤਸ਼ਾਹ ਜੀ ਮਿਹਰ ਕਰਿਓ, ਮੇਰੇ ਵੀਰੇ ਦੇ ਕਦੇ ਵੀ ਸੰਗਲ ਨਾ ਲੱਗੇ ਅੱਜ ਤੋਂ ਬਾਅਦ। ਮੋਹਿਤ ਦੇ ਜੀ 7 ਸਾਲ ਬਾਅਦ ਆ ਜਿੰਦਾ ਖੁੱਲਿਆ, 7 ਸਾਲ। ਆ ਦੇਖੋ ਹੱਥ ਸੰਗਲ ਨਾਲ ਜੰਗਾਲੇ ਪਏ ਆ, ਗੁੱਟ ਦੇ ਉੱਤੇ ਨਿਸ਼ਾਨ ਪਏ ਪਏ ਆ।
लाइटिंग के पीछे देखिए, लाइटिंग है। हाँ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਮੋਹਿਤ ਹਰਿਆਣੇ ਤੋਂ ਪਹੁੰਚੇ ਸਾਡੇ ਕੋਲੇ। ਇਹ ਵੀਰ ਫਾਦਰ ਸਾਹਿਬ ਨੇ ਮੋਹਿਤ ਦੇ। ਤੁਹਾਡਾ ਕੀ ਨਾਂ ਜੀ? ਹਰੀਸ਼ ਕੁਮਾਰ ਜੀ। ਆਪਣੇ ਪੁੱਤਰ ਨੂੰ ਸੰਗਲ ਬੰਨ੍ਹ ਕੇ ਲੈ ਕੇ ਆਏ ਨੇ, ਨਾਲ ਆਪਣੇ ਦੋਸਤ ਨੂੰ ਲੈ ਕੇ ਆਏ ਨੇ, ਕਿਉਂਕਿ ਇਕੱਲੇ ਦੇ ਕਾਬੂ ਨਹੀਂ ਆਉਂਦਾ ਮੋਹਿਤ। ਤੇ ਮੋਹਿਤ ਹੋਣਹਾਰ ਆ, ਮੋਹਿਤ ਪੜ੍ਹਿਆ ਲਿਖਿਆ ਨੌਜਵਾਨ ਆ, 10 ਪੜ੍ਹਿਆ ਹੋਇਆ ਵਾ। ਆਪਣੇ ਮਾਂ-ਬਾਪ ਦੀਆਂ ਅੱਖਾਂ ਦਾ ਤਾਰਾ ਸੀ ਮੋਹਿਤ, 3 ਭੈਣਾਂ ਦਾ ਇਕੱਲਾ ਭਰਾ, ਪਰ ਅੱਜ ਸੰਗਲ ਨਾਲ ਬੰਨ੍ਹ ਕੇ ਲਿਆਉਣਾ ਪਿਆ ਮੋਹਿਤ ਦੇ ਪਾਪਾ ਨੂੰ। ਪਿਛਲੇ 2 ਸਾਲ ਤੋਂ, ਹੈਂ, 7 ਸਾਲਾਂ ਤੋਂ, ਪਿਛਲੇ 7 ਸਾਲਾਂ ਤੋਂ ਹਰੀਸ਼ ਕੁਮਾਰ ਜੀ ਆਪਣੇ ਪੁੱਤ ਨੂੰ ਸੰਗਲ ਨਾਲ ਬੰਨ੍ਹ ਕੇ ਰੱਖਣ ਲਈ ਮਜਬੂਰ। ਇਦਾਂ ਹੀ ਮੋਹਿਤ ਬੈਠਾ ਸੰਗਲ ਨਾਲ ਬੰਨਿਆ ਹੋਇਆ। ਮੋਹਿਤ ਦੀ ਚਾਬੀ ਦਿਓ ਜੀ ਜਿੰਦੇ ਦੀ। ਮੋਹਿਤ 10 ਪੜ੍ਹਿਆ ਹੋਇਆ, ਆਪਣੇ ਬਾਪ ਦੀਆਂ ਬਹੁਤ ਸਾਰੀਆਂ ਉਮੀਦਾਂ ਦਾ ਇਹ ਚਾਨਣ ਮਨਾਰਾ ਅੱਜ ਸੰਗਲ ਨਾਲ ਬੰਨਿਆ ਹੋਇਆ। 3 ਭੈਣਾਂ ਦਾ ਇਕੱਲਾ ਭਰਾ ਅੱਜ ਸੰਗਲ। ਲਿਆ ਮੋਹਿਤ ਖੋਲ ਦਈਏ, ਚੱਲ ਫਿਰ ਲੈ ਵੀ ਮੋਹਿਤ ਵੀਰੇ, ਆਪਾਂ ਅੱਜ ਸੰਗਲ ਖੋਲਣ ਲੱਗੇ ਆ। waheguru ਜੀ ਸੱਚੇ ਪਾਤਸ਼ਾਹ ਜੀ ਮਿਹਰ ਕਰਿਓ, ਮੇਰੇ ਵੀਰੇ ਦੇ ਕਦੇ ਵੀ ਸੰਗਲ ਨਾ ਲੱਗੇ ਅੱਜ ਤੋਂ ਬਾਅਦ। ਬੋਲੇ ਸੋ ਨਿਹਾਲ। ਲਓ ਬਈ ਮੋਹਿਤ ਦੇ ਜੀ 7 ਸਾਲ ਬਾਅਦ ਆ ਜਿੰਦਾ ਖੁੱਲਿਆ, 7 ਸਾਲ। ਆ ਦੇਖੋ ਹੱਥ ਸੰਗਲ ਨਾਲ ਜੰਗਾਲੇ ਪਏ ਆ, ਗੁੱਟ ਦੇ ਉੱਤੇ ਨਿਸ਼ਾਨ ਪਏ ਪਏ ਆ, ਗਿੱਟਿਆਂ ਦੇ ਉੱਪਰ ਮੋਹਿਤ ਦੇ ਨਿਸ਼ਾਨ ਬਣੇ ਪਏ ਆ। ਮਜਬੂਰੀ ਕੀ ਕੁਛ ਕਰਾ ਦਿੰਦੀ ਆ ਇਨਸਾਨ ਤੋਂ। ਇੱਕ ਮਾਂ-ਬਾਪ ਆਪਣੇ ਬੱਚਿਆਂ ਨੂੰ ਕਿਵੇਂ ਕਿਵੇਂ ਪਾਲਦਾ, ਕਿੰਨੇ ਦੁੱਖ ਤਕਲੀਫਾਂ ਝੱਲ ਕੇ ਆਪਣੇ ਬੱਚਿਆਂ ਦੀ ਪਰਵਰਿਸ਼ ਕਰਦੇ ਆ, ਪਰ ਐਦਾਂ ਬੰਨ੍ਹ ਕੇ ਰੱਖਣ ਲਈ ਜਦੋਂ ਉਹ ਮਜਬੂਰ ਹੁੰਦੇ ਆ, ਉਹ ਸਮਾਜ ਜ਼ਿੰਮੇਵਾਰ ਆ। ਇਹਦੀ ਜਿੰਨੀ ਤਕਲੀਫ ਬੰਨ੍ਹ ਕੇ ਰੱਖਣ ਦੀ ਆ, ਉਦੋਂ ਕਈ 100 ਗੁਣਾ ਵੱਧ ਤਕਲੀਫ ਲੋਕ ਜਦੋਂ ਕੁੱਟਦੇ ਆ, ਮਾਰਦੇ ਆ, ਉਹਦੀਆਂ ਛੋਟੀਆਂ-ਛੋਟੀਆਂ ਗਲਤੀਆਂ ਇਸ ਤਰੀਕੇ ਨਾਲ ਬਣ ਜਾਂਦੀਆਂ ਜਿਵੇਂ ਉਹ ਕੋਈ ਰੇਪਿਸਟ ਹੋਵੇ। ਅੱਗੇ ਵੀ ਗੱਲ ਕਰਦੇ ਆ, ਸਾਡੇ ਕੋਲੇ ਬਾਈ ਆ ਡਾਕਟਰ ਸਾਹਿਬ ਨੇ, ਦਿਨੇਸ਼ ਤਲਵਾੜ ਜੀ, ਉਹ ਮੈਂਟਲੀ ਅਪਸੈਟ ਹੋ ਗਏ। ਫੋਰਟਿਸ ਹਸਪੀਟਲ 'ਚ ਕਿਸੇ ਟਾਈਮ ਡਾਕਟਰ ਰਹੇ ਉਹ, ਪਰ ਜਦੋਂ ਅਪਸੈਟ ਹੋ ਗਏ ਸੜਕਾਂ 'ਤੇ ਘੁੰਮਦੇ ਰਹਿੰਦੇ ਸੀ। ਇੱਕ ਦਿਨ ਇੱਕ ਬੀਬੀ ਮੰਦਰ ਜਾ ਰਹੀ ਸੀ ਥਾਲੀ ਲੈ ਕੇ, ਥਾਲੀ ਦੇ ਵਿੱਚ ਪੂੜੀਆਂ ਛੋਲਿਆਂ ਦਾ ਸੀਗਾ ਕੋਈ ਪ੍ਰਸ਼ਾਦਾ, ਮੰਦਰ ਲੈ ਕੇ ਆਈ ਸੀ, ਮੱਥਾ ਟੇਕ ਕੇ ਆਈ ਸੀ ਜਾਂ ਜਾ ਰਹੀ ਸੀ, ਤਾਂ ਉਹਨੇ ਉਹ ਥਾਲੀ ਖੋਹਣ ਦੀ ਕੋਸ਼ਿਸ਼ ਕੀਤੀ। ਭੁੱਖਾ ਸੀ, ਕੱਪੜੇ ਤਨ ਤੇ ਹੈ ਨਹੀਂ ਸੀ, ਇਕੱਲਾ ਕੱਛਾ ਪਜਾਮਾ ਪਾਇਆ ਸੀ, ਉਵੇਂ ਘੁੰਮ ਰਿਹਾ ਸੀ, ਮੈਂਟਲੀ ਹੋ ਗਿਆ ਸੀ। ਜਦੋਂ ਉਹਨੇ ਥਾਲੀ ਖੋਹ ਕੇ ਰੋਟੀ ਖਾਣ ਦੀ ਕੋਸ਼ਿਸ਼ ਕੀਤੀ, ਲੋਕਾਂ ਨੇ ਇੰਨਾ ਕੁੱਟਿਆ ਉਹਨੂੰ, ਪੁਲਿਸ ਸੱਦ ਲਈ, ਉਹਦੇ ਤੇ ਰੇਪ ਟੂ ਅਟੈਂਪਟ the charge ਲਵਾ ਕੇ ਉਹਨੂੰ ਜੇਲ੍ਹ ਭੇਜਤਾ। ਉਹ 2.5-3 ਸਾਲ ਜੇਲ੍ਹ ਲਾ ਕੇ ਆਇਆ ਵਿਚਾਰਾ। ਉਹ ਸਿੱਧਰਾ ਬੰਦਾ, ਭੁੱਖਾ ਬੰਦਾ, ਰੱਬ ਦਾ ਰੂਪ ਬੰਦਾ, ਨਾ ਉਹ ਪੁਲਿਸ ਨੇ ਦੇਖਿਆ ਜਦੋਂ ਉਹਨੂੰ ਫੜਿਆ ਪਰਚਾ ਦਿੱਤਾ, ਨਾ ਉਹ ਜੱਜ ਨੇ ਦੇਖਿਆ ਜਿਹਨੇ ਉਹਨੂੰ ਸਜ਼ਾ ਸੁਣਾਈ, ਨਾ ਉਹ ਜੇਲਰਾਂ ਨੇ ਦੇਖਿਆ ਜਿਹਨੇ ਉਹਨੂੰ ਉੱਥੇ ਰੱਖਿਆ। 3 ਸਾਲ ਲੱਗੇ ਉਹ ਸਿੱਧੇ ਬੰਦੇ ਨੂੰ ਦੁਬਾਰਾ ਫੇਰ ਉਹਨਾਂ ਹਾਲਾਤਾਂ 'ਚ ਸੜਕ ਤੇ ਛੱਡਤਾ। 9 ਸਾਲ ਫੇਰ ਉਹ ਸੜਕਾਂ ਤੇ ਘੁੰਮਦਾ ਰਿਹਾ। ਫਿਰ ਉੱਥੋਂ ਜਾ ਕੇ ਅਸੀਂ supneya da ghar ਲੈ ਕੇ ਆਏ। ਅੱਜ ਸਾਡੇ ਕੋਲੇ ਵਧੀਆ ਪ੍ਰੈਕਟਿਸ ਕਰਦਾ ਬਾਈ। ਇੱਦਾਂ ਮਜਬੂਰੀ ਆ ਪਰਿਵਾਰਾਂ ਦੀ, ਫਿਰ ਬੰਨ੍ਹ ਕੇ ਰੱਖਣੇ ਪੈਂਦੇ ਨੇ, ਕਿਉਂਕਿ ਇੱਦਾਂ ਕੁੱਟ ਖਾਂਦੇ ਝੱਲੇ ਨਹੀਂ ਜਾਂਦੇ। ਲੈ ਵੀ ਮੋਹਿਤ, ਬੋਲੇ ਸੋ ਨਿਹਾਲ।